ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੀ ਆ ਬਣਾਉਣ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਝੋਟੀਆਂ ਦਿਖਾਵਾਂਗੇ, ਚਾਰ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਝੋਟੀ ਦਿਖਾਵਾਂਗੇ। ਆਪਾਂ ਪਹੁੰਚੇ ਆ ਵੀਰ ਕਮਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਕਮਲ ਡੇਰ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਠੀਕ ਹੈ ਮਹਾਰਾਜ ਜੀ, ਵਧੀਆ, ਕਿਰਪਾ ਬਾਬੇ ਘੁੰਮਣ ਪਾਤਸ਼ਾਹ ਦੀ।
ਚਲੋ ਜੀ, ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ, ਨਾ ਭਾਜੀ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਠੀਕ ਆ ਜੀ, ਤੇ ਫੋਨ ਨੰਬਰ ਬੋਲ ਦਿਓ।
ਹਾਂਜੀ, ਨੱਬੇ ਪੰਜ ਇਕਾਹਠ ਚੁਰਾਨਵੇਂ ਤਿੰਨ ਗਿਆਰਾਂ।
ਠੀਕ ਆ ਜੀ, ਤੇ ਇੱਧਰੋਂ ਕਰੀਏ ਸ਼ੁਰੂਆਤ ਜੀ।
ਹਾਂਜੀ ਹਾਂਜੀ, ਇੱਧਰੋਂ ਕਰੋ ਪਹਿਲਾਂ ਕੱਟੀ ਤੁਸੀਂ।
ਠੀਕ ਆ, ਲਓ ਜੀ ਪਹਿਲਾ ਸੂਆ ਕੱਟੀ ਆਉਣ ਲੱਗਿਆ ਝੋਟੀ। ਬਾਈ ਜੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਭਾਜੀ ਪਰਸੋਂ ਦੀ ਸੂਈ ਜੇ, ਅਤੇ ਤਿੰਨ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਕਿੰਨਾ ਕੁ ਬੌਲਾ ਬਾਲਾ ਇੱਕੋ ਜੀ?
ਬੋਲਾ ਭਾਜੀ ਸੱਤ ਤੋਂ ਅੱਠ ਲੀਟਰ ਵਿੱਚ ਹੈ ਇਹਦਾ।
ਠੀਕ ਹੈ ਠੀਕ ਹੈ। ਲਓ ਜੀ ਸੱਤ ਤੋਂ ਅੱਠ ਲੀਟਰ ਜਿਹੜਾ ਬੌਲਾ ਸਟਾਰਟ ਆ।
ਹਾਂਜੀ,
ਤੇ ਜਵਾਕ ਕੀ ਜੇ ਪਿੱਛੇ?
ਜਵਾਕ ਇਹਦੇ ਕੱਟਾ ਜੇ,
ਠੀਕ ਆ ਜੀ, ਮੇਲ ਕਾਫ ਆ ਗਿਆ ਜੋ ਵੀ ਆਪਾਂ ਦਿਖਾ ਦਿੰਦੇ ਤੁਹਾਨੂੰ।
ਲੈ ਜਾਓ,
ਦੰਦਾਂ ਜਾ ਕੇ ਬਾਹਰ ਦੰਦਾਂ ਜੋ?
ਚਾਰ ਦੰਦ ਹੈ ਜੀ।
ਲਓ ਜੀ ਚਾਰ ਦੰਦ ਝੋਟੀ ਤੇ ਥਣਾਂ ਦਾ ਸਾਈਜ਼ ਗਿਆ ਤੇ ਅਡਰ ਕੁਆਲਿਟੀ ਜਿਹੜੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ ਗਈ ਆ ਤੇ ਹਵਾਨਾ ਵੀ ਐਨ ਬਿੰਦੀਆਂ ਵਾਲਾ ਆ ਗਿਆ ਵਾ।
ਹੌਲੀ ਹੌਲੀ ਫੜ।
ਘੁਮਾ ਲਓ।
ਲਓ ਜੀ ਨੀਲੀ ਦੇ ਵਿੱਚ ਆ ਗਈ ਆ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਵਾ। ਤੇ ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
ਦੁੱਧ ਭਾਜੀ ਬਾਰਾਂ ਲੀਟਰ ਦੀ ਗਰੰਟੀ ਦਵਾਂਗੇ ਤੁਹਾਨੂੰ ਜੀ।
ਠੀਕ ਹੈ ਠੀਕ ਹੈ। ਲਓ ਜੀ ਬਾਰਾਂ ਲੀਟਰ ਦੀ ਗਰੰਟੀ।
ਜਵਾਕ ਕਿਹੜਾ ਹੈ?
ਉਹ ਫੜ ਲੈ ਜੇ ਕੱਟਾ ਦਾ।
ਠੀਕ, ਆਹ ਵਾਲਾ ਆ ਗਿਆ ਜੀ ਮੇਲ ਕਾਫ। ਠੀਕ ਆ ਜੀ, ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਵਾ। ਥਣ ਵੀ ਨੋਕ ਵਾਲਾ ਲੱਗਾ ਪਿਆ ਵਾ, ਐਨ ਕੱਲਾ ਕੱਲਾ ਥਣ ਲੱਗਾ ਵਾ
ਬਹੁਤ
ਫੜਿਓ ਪੂਛ ਮੜੀ ਜੇ।
ਤੇ ਬਾਰਾਂ ਲੀਟਰ।
ਚਵਾਈ ਇੱਕ ਨੰਬਰ ਦੀ, ਠੰਡੀ ਧੀਰੀ ਆ।
ਅੱਛਾ ਜੀ, ਆ ਫੜਿਓ ਮੜੀ ਪੂਛ।
ਹਾਂ,
ਲਓ ਜੀ ਚੈੱਕ ਕਰ ਸਕਦੇ ਤੁਸੀਂ, ਚੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਵਾ। ਤੇ ਮੁੱਲ ਬਾਈ ਇਹਦਾ ਕੀ ਕਰਨਾ ਫਿਰ?
ਮੁੱਲ ਭਾਜੀ ਮੰਗਣ ਨੂੰ ਤੇ ਇਹੋ ਜਿਹੀ ਝੋਟੀ ਅਸੀਂ ਇੱਕ ਦਸ ਦੀਆਂ ਪੰਦਰਾਂ ਦੀਆਂ ਵੇਚੀਆਂ ਵਾ।
ਹਾਂਜੀ
ਮੁੱਲ ਹੋਣੇ ਤੇ ਇੱਕ ਪੰਜ ਜੇ, ਤੇ ਲੱਖ ਰੁਪਏ ਦੀ ਝੋਟੀ ਦੇ ਦਾਂਗੇ ਪੂਰੇ ਦੀ।
ਚਲੋ
ਕਰ ਦਈਏ ਮਾਨਤਾਨ
ਮਾਨਤਾਨ ਵਾਲੀ ਗੱਲ ਇੱਕ ਜਾਇਜ਼ ਹੀ ਕੀਤੀ ਜੇ, ਕੱਟੀ ਬੜੀ ਚੰਗੀ ਜੀ ਭਾਜੀ।
ਤੇ ਕਰ ਦਈਏ। ਚਲੋ ਹੁਣ ਸੂਆ ਸਾਵਾ ਬਥੇਰਾ ਪੈ ਗਿਆ ਵਾ,
ਕੋਈ ਗੱਲ ਨਹੀਂ, ਜੂਆ ਪੈ ਗਿਆ, ਇਹ ਕੱਟੀਆਂ ਕਿੱਥੇ ਲੱਭਣ ਡੀਆਂ, ਜੂਆ ਪੈ ਗਿਆ ਤੇ।
ਚਲ ਛੱਡ ਦੋ, ਹਜ਼ਾਰ ਖੰਡ ਛੱਡ ਦੋ, ਕੋਈ ਨਹੀਂ।
ਚਲ ਕਰ ਦੋ ਥੋੜਾ ਬਹੁਤਾ।
ਚਲੋ ਵੇਲੋ ਦੋ ਹਜ਼ਾਰ ਰੁਪਏ ਛੱਡ ਦਾਂਗੇ।
ਇੱਕ ਤਿੰਨ, ਇੱਕ ਤਿੰਨ ਦੀ।
ਹਾਂਜੀ, ਪੂਰੇ ਲੱਖ ਦੀ ਦੇ ਦਾਂਗੇ।
ਲੱਖ ਦੀ ਕਿਹਾ ਸੀ ਪਹਿਲਾਂ।
ਠੀਕ ਆ। ਲਓ ਜੀ ਪੂਰੇ ਲੱਖ ਦੀ ਤੇ ਬਿਲਕੁਲ ਹੀ ਜਿਹੜੀ ਐਨ ਝੋਟੀ ਬਾਰਾਂ ਲੀਟਰ ਵਾਲੀ ਆ। ਚਲੋ ਕੋਈ ਬਾਕੀ ਅੱਗੇ ਸਾਂਭਣ ਵਾਲਾ ਭਰਾ ਲੈ ਜੂ ਤੇ ਚਲੋ ਦੁੱਧ ਚੰਗਾ ਕੱਢੀ ਜਾਊ।
ਆ ਬਹੁਤ ਕੱਟੀ ਖਰੀ ਇਹਦੇ, ਠੰਡੀ ਧੀਰੀ ਆ।
ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ ਵਾ। ਕਰੋ ਜੀ ਚੈੱਕ। ਤੇ ਆਹ ਕਿਵੇਂ ਭਾਈ ਦੂਜੇ ਨੰਬਰ ਤੇ?
ਇਹ ਵੀ ਪਹਿਲਾਂ ਕੱਟੀ ਸੂਈ ਜੇ, ਅੱਜ ਸਵੇਰੇ ਮਨੇਰੇ ਸੂਈ ਜੇ।
ਅੱਛਾ ਜੀ, ਠੀਕ ਆ।
ਹਾਂਜੀ,
ਕਿੰਨਾ ਕੱਢਿਆ ਬੋਲਾ?
ਇਹ ਅੱਜ ਆ ਸੂਈ ਜੇ, ਅੱਜ ਬੋਲਾ ਥਾਣੀ ਵੇਖ ਕੇ ਲੈਂਦੀ ਜੀ।
ਅੱਛਾ ਅੱਛਾ ਅੱਛਾ, ਠੀਕ ਆ ਜੀ।
ਹਾਂਜੀ,
ਤੇ ਖੋਲਿਓ ਬਾਈ ਜੀ ਵੀ ਫਿਰ।
ਵਧੀਆ ਨਿਕਲੀ ਚਵਾਈ ਚੂਈ।
ਹਾਂ, ਚਵਾਈ ਬੜੀ ਵਧੀਆ, ਠੰਡੀ ਧੀਰੀ ਹੈ ਵੀ।
ਠੀਕ।
ਠੀਕ ਆ ਜੀ। ਤੇ ਆਹ ਭਾਲ ਭੁਲ ਜੀ ਇੱਕ ਸਾਈਡ ਤੇ ਕਿ ਜਾਂ?
ਹਾਂ, ਇਹ ਭਾਲੇ ਪਈ ਜੇ।
ਠੀਕ ਆ ਜੀ, ਆਹ ਵਾਲਾ ਬਿਲਕੁਲ ਹੀ ਅਜੇ ਇਹਦਾ ਤਾਜ਼ਾ ਬੱਚਾ ਜੀ, ਕਟਾ ਕੱਟੀ ਜੇ।
ਆ ਬੱਚਾ ਬਿਲਕੁਲ ਆ ਵੇਲਾ ਤਾਜੀ ਜੀ, ਕਟਾ ਜੇ ਵੀ।
ਲਓ ਜੀ, ਜੈਡ ਬਲੈਕ, ਪੂਛ ਤੱਕ ਜਿਹੜੇ ਵਾਲ ਸਾਰੇ ਕਾਲੇ ਆ ਕੱਟੇ ਦੇ।
ਲੈ ਜਾਓ ਵੀਰ ਜੀ, ਲੈ ਜਾਓ।
ਤੇ ਕਰੋ ਜੀ ਇਹਦੀ ਫੇਸ ਕੁਆਲਿਟੀ ਚੈੱਕ। ਸਿੰਗ ਸੁੰਗ ਜਿਹੜਾ ਚੰਗਾ ਲੱਗਾ ਵਾ ਕਰਮ ਵਾਲੀ ਨੂੰ। ਤੇ ਇਹ ਵੀ ਪਹਿਲਾ ਸੂਆ ਸੂਈ ਆ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਕੱਢਿਆ ਵਾ। ਬਾਕੀ ਆ ਇੱਕ ਸਾਈਡ ਤੇ ਬਾਈ ਨਹੀਂ ਕਹਿੰਦੇ ਕਿ ਭਲ ਪਈ ਆ ਤੇ ਹਵਾਨਾ ਜਿਹੜਾ ਇਹਦਾ ਵੀ ਅੱਖਾਂ ਵਾਲਾ ਆ ਗਿਆ ਵਾ। ਇਹ ਭਾਜੀ ਕਿੰਨੇ ਕੁ ਦੁੱਧ ਵਾਲੀ ਵੈਸੇ?
ਇਹ ਭਾਜੀ ਦਸ ਲੀਟਰ ਦੁੱਧ ਬੜੀ ਜਾਊਗੀ,
ਠੀਕ ਹੈ, ਠੀਕ ਹੈ। ਲਓ ਜੀ, ਦਸ ਕੁ ਲੀਟਰ ਜਿਹੜਾ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗੀ। ਚਵਾਈ ਨਹੀਂ ਫੁੱਲ ਕੀਤੀ ਬਾਈ ਉਹਨਾਂ ਨਜੇ ਤੇ ਥਣ ਥੁਣ ਜਿਹੜੇ ਪਾਸ ਕਰਕੇ ਲੈ ਕੇ ਆਏ ਆ ਬਾਈ ਹੁਣੀ।
ਬਿਲਕੁਲ ਸੀਲ ਠੰਡੀ ਠੰਡੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੁਲੀਆਂ ਬਾਈ ਹੁਣੀ ਦੱਸਦੇ ਕਿ ਬਹੁਤ ਹੀ ਜ਼ਿਆਦਾ ਆ ਗਈਆਂ ਵਾ।
ਅਜੇ ਮੂੰਹ ਤੇ ਆ।
ਚੱਲ ਕੋਈ ਗੱਲ ਨਹੀਂ। ਇਹ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਵਾ, ਐਨ ਗਿੱਠ ਗਿੱਠ ਤੇ ਇਹਦਾ ਵੀ ਲੱਗਾ ਵਾ।
ਬਹੁਤ ਚੰਗਾ ਹੈ, ਸਫਾਈ ਬੜੀ ਇਹਦੀ ਵੀ ਚੰਗੀ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਇਹਦਾ ਭਾਜੀ ਪਚਾਨਵੇਂ ਹਜ਼ਾਰ ਜੀ।
ਅੱਛਾ ਜੀ, ਇਹ ਹਾਂ ਨਾ
ਹਾਂਜੀ, ਆਹ ਨਾ ਕੋਈ ਦੋ ਹਜ਼ਾਰ ਹੋਰ ਮਾਨਤਾਨ ਕਰ ਲਾਂਗੇ।
ਕਿੰਨੇ ਦੀ? ਤਿਰਾਨਵੇਂ ਦੀ।
ਹਾਂਜੀ, ਨੱਬੇ ਹਜ਼ਾਰ ਦੀ ਦੇ ਦਾਂਗੇ ਭਾਜੀ,
ਠੀਕ ਠੀਕ ਹੈ। ਲਓ ਜੀ, ਨੱਬੇ ਹਜ਼ਾਰ ਦੀ, ਇਹ ਵੀ ਪਹਿਲਾ ਸੂਆ ਸੂਈ ਆ ਝੋਟੀ। ਤੇ ਬਾਕੀ ਕੋਈ ਚਲੋ ਇਹ ਵੀ ਸਾਂਭਣ ਵਾਲਾ ਲੱਗਦਾ, ਦੁੱਧ ਦਸ ਤੋਂ ਪਲੱਸ ਵਿੱਚ ਹੋ ਸਕਦਾ ਚਵਾ ਸਕਦੇ। ਤੇ ਬਾਕੀ ਦਸ ਦੀ ਬਾਈ ਹੁਣੀ ਕਹਿੰਦੇ ਕਿ ਗਰੰਟੀ ਆ, ਦਸ ਲੀਟਰ ਦੁੱਧ ਭਰੀ ਜਾਊਗੀ। ਤੇ ਆਹ ਤੇ ਠੀਕ ਹੈ ਜੀ, ਤੀਜੇ ਨੰਬਰ ਤੇ ਬਾਈ ਜੀ ਕਿਵੇਂ ਆ?
ਆਰਾਮ ਨਾਲ ਭਰੀ ਜਾਊਗੀ। ਹਾਂਜੀ, ਇਹ ਮੈਂ ਤੀਜੇ ਸੂਏ ਸੂਈ ਜੇ।
ਅੱਛਾ ਜੀ,
ਹਾਂਜੀ, ਬਹੁਤ ਖਰੀ ਮੈਂ ਥੱਲੇ ਵੀ ਤਾਜੀ ਬਿਲਕੁਲ ਸੂਈ ਜੇ।
ਅੱਛਾ ਜੀ,
ਇਹ ਥੱਲੇ ਨੌ ਲੀਟਰ ਬੋਲਾ ਹੈਗਾ ਜੀ।
ਠੀਕ ਹੈ। ਲਓ ਜੀ, ਨੌ ਲੀਟਰ ਬੌਲਾ ਜਿਹੜਾ ਇਹਦੇ ਕੋਲ ਸਟਾਰਟ ਆ। ਤੇ ਤਿੰਨ ਕੁ ਦਿਨ ਹੋ ਗਏ ਸੂਈ ਨੂੰ?
ਆ ਚਾਰ ਦਿਨ ਹੋ ਗਏ, ਤਿੰਨ ਦਿਨ ਅੱਜ
ਠੀਕ ਹੈ। ਲਓ ਜੀ, ਤਿੰਨ ਚਾਰ ਦਿਨ ਹੋ ਗਏ ਤੇ ਇਹ ਵੀ ਬਿਲਕੁਲ ਅਜੇ ਨਾੜੂ ਤੇ ਆ ਵਾ।
ਆ ਜੀ।
ਫੀਮੇਲ?
ਕੱਟੀ ਜੇ ਦੇ ਮਗਰ।
ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ, ਬਿਲਕੁਲ ਹੀ ਤਾਜ਼ਾ ਵਾ ਤੇ ਨਾੜੂ ਨੂੜੂ ਬਿਲਕੁਲ ਹੀ ਨਾਲ ਆ।
ਖੋਲੋ ਵੀਰ ਜੀ, ਖੋਲੋ।
ਤੇ ਖੋਲਿਓ ਵੀਰ ਜੀ ਇਹ ਵੀ ਫਿਰ। ਇਹ ਬਾਈ ਕਿੰਨਾ ਕੁ ਭਰੂ ਦੁੱਧ?
ਇਹ ਦੁੱਧ ਭਾਜੀ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਕੱਢੂਗੀ।
ਅੱਛਾ ਜੀ,
ਹਾਂ, ਪਲੀ ਜੁੜੀ ਮੈਂ ਇਹ ਕਿਹੜੀ ਛੋਟੀ ਆ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਲੀਟਰ ਪਈ ਜਾਂਦਾ, ਇਹ ਵੀ ਦੁੱਧ ਭਰੀ ਜਾਊਗੀ। ਬਾਕੀ ਸਿੰਗ ਜ਼ਰੂਰ ਥੋੜਾ ਜਿਹਾ ਕਰ ਗਈ ਹੈ ਖੁੱਲਾ।
ਹਾਂ, ਪਿੱਠ ਪੁੜਾ ਬਹੁਤ ਸਾਫ ਆ,
ਬਾਕੀ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਚੈੱਕ ਕਰ ਸਕਦੇ ਤੁਸੀਂ।
ਚਵਾਈ ਬੜੀ ਚੰਗੀ ਲੱਗੀ ਆ, ਇੱਕ ਨੰਬਰ ਦੀ ਆ।
ਠੀਕ ਹੈ, ਠੀਕ ਹੈ ਜੀ। ਤੇ ਨੀਲੀ ਥੋੜਾ ਜਿਹਾ ਪੱਖ ਰੱਖਦੀ, ਹਵਾਨੇ ਤੇ ਵੀ ਡੱਬ ਜੇ ਆ ਗਏ ਆ। ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ ਕਰਮ ਵਾਲੀ ਨੂੰ। ਇਹਦੇ ਕੋਲ ਮੌਕੇ ਤੇ ਨੌ ਲੀਟਰ ਬੌਲਾ ਬੌਲਾ ਸਟਾਰਟ ਹੈ ਜੇ। ਤੇ ਥਣਾਂ ਦਾ ਸਾਈਜ਼ ਕਿਆ ਇਹਦਾ ਵੀ ਚੌਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਲੱਗਾ ਪਿਆ ਵਾ। ਇਹਦਾ ਭਾਜੀ ਕਿਹੜਾ ਜੇ ਦਿਖਾ ਇਹਦਾ ਜਵਾਕ
ਹਾਂਜੀ,
ਆਇਆ ਇਹੋ ਹੀ
ਆ?
ਇਹਦੀ ਆ ਕੱਟੀ ਜੇ
ਠੀਕ ਠੀਕ ਹੈ ਜੀ। ਆਹ ਵਾਲਾ ਫੀਮੇਲ ਕਾਫ ਜੇ, ਪਹਿਲਾਂ ਹੀ ਦਿਖਾ ਦਿੱਤਾ ਸੀ ਆਪਾਂ।
ਵਿਖਾਇਆ ਕੇ
ਤੇ ਫੜਿਓ ਪੂਛ ਭਾਜੀ।
ਫੜੇ ਪੂਛ ਮੜੀ।
ਭਾਜੀ। ਅਸੀਂ ਬਿਲਕੁਲ ਜਿੰਨਾ ਜਿੰਨਾ ਦੁੱਧ ਉਹਨਾਂ ਨੂੰ ਦੱਸਣਾ, ਇਹ ਨਹੀਂ ਹੈਗਾ ਵੀ ਕੋਈ ਬਾਰਾਂ ਤੇਰਾਂ ਕਹਿ ਦਈਏ, ਮੁੜ ਕੇ ਨਿਕਲ ਕੇ ਇਹਦੇ ਘਰ ਸੱਤ ਅੱਠ ਕਿਲੋ, ਸੱਤ
ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ
ਹੂੰ।
ਅੱਠ ਕਿਲੋ ਜਾ ਕੇ।
ਸਹੀ ਗੱਲ ਹੈ ਜੀ।
ਆਪਾਂ ਉਹ ਕੰਮ ਨਹੀਂ ਕਰਦੇ ਹੈਗੇ।
ਲਓ ਜੀ, ਚੱਡਾ ਚੱਡਾ ਜਿਹੜਾ ਬਹੁਤ ਹੀ ਹੈ।
ਅਸੀਂ ਦੱਸੀ ਦਾ ਉਹਨਾਂ ਜਿੰਨਾ ਕੁ ਹੁੰਦਾ ਵਾ।
ਬਿਲਕੁਲ ਸਹੀ ਗੱਲ ਹੈ ਜੀ, ਕੰਮ ਸਾਫ ਸੁਥਰਾ ਕਰਨਾ ਚਾਹੀਦਾ ਜੀ, ਲੰਮਾ ਚਿਰ ਚੱਲ ਜਾਂਦਾ ਬੰਦਾ।
ਹਾਂ, ਹਾਂਜੀ ਹਾਂਜੀ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਭਾਜੀ ਮੁੱਲ ਪਚਾਸੀ ਹਜ਼ਾਰ ਜੇ।
ਅੱਛਾ ਜੀ,
ਹਾਂਜੀ, ਬਿਆਸੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ। ਲਓ ਜੀ, ਇਹ ਬਿਆਸੀ ਹਜ਼ਾਰ ਦੀ, ਤੀਸਰਾ ਸੂਆ ਸੂਈ ਆ ਕਰਮ ਵਾਲੀ।
ਹਾਂ,
ਤੇ ਦੁੱਧ ਜਿਹੜਾ ਬਾਰਾਂ ਲੀਟਰ ਭਰੀ ਜਾਊਗੀ ਤੇ ਹਵਾਨਾ ਹਵੂਨਾ ਇਹਦਾ ਵੀ ਬਹੁਤ ਹੀ ਜ਼ਿਆਦਾ ਸਫਾਈਆਂ 'ਚ ਆ ਗਿਆ ਵਾ। ਤੇ ਚੌਥੇ ਨੰਬਰ ਤੇ ਭਾਜੀ ਕਿਵੇਂ ਝੋਟੀ?
ਇਹ ਆ ਵੀ ਝੋਟੀ ਤੀਜੇ ਸੂਏ ਸੂਈ ਜੇ।
ਤੀਸਰਾ ਸੂਆ।
ਹਾਂਜੀ।
ਠੀਕ ਹੈ ਜੀ। ਲਓ ਜੀ, ਇਹ ਵੀ ਤੀਸਰਾ ਸੂਆ ਸੂਈ ਆ।
ਹਾਂ, ਇਹ ਵੀ ਬਿਲਕੁਲ ਤਾਜ਼ੀ ਆ, ਇਹ ਚਾਰ ਪੰਜ ਦਿਨ ਹੋਏ ਸੂਈ ਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਇਹ ਵੀ ਚਾਰ ਪੰਜ ਦਿਨ ਦੇ ਆਸ-ਪਾਸ ਟਾਈਮ ਹੋਇਆ ਵਾ।
ਹਾਂਜੀ।
ਇਹ ਕੋ ਕਿੰਨਾ ਜੀ ਬੋਲਾ?
ਇਹਦੇ ਕੋਲ ਭਾਜੀ ਛੇ ਲੀਟਰ ਜੇ ਬੋਲਾ।
ਅੱਛਾ ਜੀ,
ਆਹੋ, ਐਵੇਂ ਤੁਹਾਨੂੰ ਕਹੀਏ ਵੀ ਅੱਠ ਜਾਂ ਨੌ ਦਸ ਆ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ।
ਅਸੀਂ ਬਿਲਕੁਲ ਜਿੰਨਾ ਜਿੰਨਾ ਮਤਲਬ ਹੈਗਾ ਉਹਨਾਂ ਨਾਲ ਦੱਸਣ ਦੇ ਆਪਾਂ, ਗਲਤ ਨਹੀਂ ਕਰ ਦਿੰਦੇ ਹੈਗੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਖੋਲਿਓ ਵੀਰ ਜੀ ਇਹ ਵੀ ਫਿਰ,
ਖੋਲੋ ਜੀ। ਸੂਆ ਦੂਜਾ ਹੀ ਲੱਗਦੀ ਵੇਖਣ ਨੂੰ।
ਆ
ਵੇਖਣ ਨੂੰ ਘੱਟ ਲੱਗਦੀ ਹੈ।
ਹੂੰ।
ਲੋ ਜੀ, ਸੂਆ ਇਹ ਵੀ ਬਾਈ ਹੋਣੀ ਕਹਿੰਦੇ ਕਿ ਤੀਸਰਾ ਵਾ। ਹਾਂਜੀ।
ਹਾਂਜੀ।
ਲਓ ਜੀ, ਫੇਸ ਕੁਆਲਿਟੀ ਜੈਡ ਬਲੈਕ ਆ ਗਈ ਜੇ ਵੈਸੇ ਕਰਮ ਵਾਲੀ।
ਇਹ ਵੀ ਚਵਾਈ ਜੀ ਬਹੁਤ ਇੱਕ ਨੰਬਰ ਦੀ।
ਠੀਕ ਹੈ, ਠੀਕ ਹੈ ਜੀ। ਇਹ ਕਿੰਨਾ ਕੁ ਭਰੀ ਜਾਊ ਵੈਸੇ?
ਇਹ ਵੀ ਨਾ ਨਾ ਅੱਠ ਨੌ ਦਸ ਲੀਟਰ ਤੇ ਕੱਢੀ ਜਾਊਗਾ।
ਇਹਦਾ ਜਵਾਕ ਕਿਹੜਾ ਆ ਜੀ?
ਠੀਕ ਹੈ ਜੀ।
ਹਾਂਜੀ। ਇਹਦੀ ਆਪ ਮੋਲੀ ਕੱਟੀ ਜੇ,
ਆਹ ਲਓ ਜੀ, ਇਹ ਨੀਲੀ ਦਾ ਆ ਗਿਆ ਜੇ ਜਵਾਕ ਇਹਦੇ ਪਿੱਛੇ ਕੱਟਾ ਕੱਟੀ।
ਕੱਟੀ ਆ।
ਲਓ ਜੀ, ਇਹ ਵੀ ਫੀਮੇਲ ਕਾਫ ਜੇ ਇਹਦੇ ਪਿੱਛੇ ਵੀ। ਫੇਸ ਕੁਆਲਿਟੀ ਫੇਰ ਤੋਂ ਚੈੱਕ ਕਰ ਸਕਦੇ ਤੁਸੀਂ। ਆਖੋ ਲੱਥਾ।
ਖੋ ਵੀ ਲੱਥਾ,
ਹਾਂਜੀ, ਕੋਬ ਲੱਤਾਂ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਪੁਰਾਣਾ ਹੀ ਲੱਥਾ ਕਿਤੇ।
ਪੁਰਾਣਾ ਹੀ ਕਿਤੇ ਪਹਿਲਾਂ ਹੀ ਆ। ਲਓ ਜੀ, ਹੈ ਸਿੰਗਲ ਹੱਡੀ ਜੇ ਤੇ ਚਲੋ ਇਹ ਵੀ ਕੋਈ ਵੀਰ ਸੇਵਾ ਵਾਲਾ ਲੈ ਜਾਊਗਾ ਥੋੜਾ ਜਿਹਾ ਹਨਾ, ਮੈਂ ਥੋੜਾ ਉਹ ਜਿਹਾ ਕਰਵਾਈ ਆ।
ਹਾਂਜੀ, ਉਹ ਜੇ ਬਿਲਕੁਲ ਬੇਖਸ਼ਮੀ ਕਰਵਾਈ ਆ ਤੇ।
ਠੀਕ ਹੈ, ਠੀਕ ਹੈ। ਸੇਵਾ ਨਹੀਂ ਕੀਤੀ ਨੇ, ਝੋਟੀ ਚੰਗੀ ਚਲੋ।
ਹਾਂਜੀ।
ਤੇ ਚਲੋ ਜੀ ਵੀਰ, ਕੋਈ ਭਰਾ ਸੇਵਾ ਵਾਲਾ ਲੈ ਜੂ ਤੇ ਦੁੱਧ ਇਹ ਵੀ ਚੰਗਾ ਕੱਢੀ ਜਾਊਗੀ। ਬਾਕੀ ਥਣ ਥੁਣ ਜਿਹੜਾ ਬਿਲਕੁਲ ਸਹੀ ਗੱਲ ਹੈ ਜੀ।
ਆ ਦੁੱਧ ਤੇ ਵੇਖੋ ਜੀ ਸੇਵਾ ਦਾ ਵਾ, ਜਿੰਨਾ ਮਰਜ਼ੀ ਕਰ ਲਓ।
ਹਾਂਜੀ ਹਾਂਜੀ। ਇਹਦਾ ਬਾਈ ਜੀ ਕੀ ਕਰਨਾ ਮੁੱਲ ਫਿਰ?
ਹਾਂਜੀ। ਇਹਦਾ ਮੁੱਲ ਤੇ ਬਹੱਤਰ ਹਜ਼ਾਰ ਕਰੀਦਾ ਜੀ, ਸੱਤਰ ਦੀ ਦੇ ਦਾਂਗੇ।
ਅੱਛਾ ਜੀ, ਸੱਤਰ ਦੀ।
ਹਾਂਜੀ।
ਚਲੋ ਮੌਕੇ ਤੇ ਕਰ ਲਿਓ ਥੋੜੇ ਬਹੁਤੇ ਤੁਸੀਂ ਹਨਾ ਮਾਨਤਾਨ ਸਾਰ।
ਚਲੋ ਹੋਰ ਹਜ਼ਾਰ ਖੰਡ ਮਾਨਤਾਨ ਕਰ ਲਾਂਗੇ।
ਠੀਕ ਹੈ। ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਫੁੱਲ ਮਾਨਤਾਨ ਜ਼ਰੂਰ ਕਰਾਂਗੇ ਤੇ ਝੋਟੀ ਚੰਗੀ ਆ, ਚਲੋ ਕੋਈ ਵੀਰ ਭਰਾ ਸਾਂਭ ਲੂਗਾ, ਦੁੱਧ ਚੰਗਾ ਕੱਢੀ ਜਾਊਗੀ। ਥਣ ਥੁਣ ਤੇ ਬਾਕੀ ਚੱਡਾ ਇਹਦਾ ਵੀ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ ਵਾ। ਤੇ ਆਹ ਕਿਵੇਂ ਭਾਜੀ ਪੰਜਵੇਂ ਨੰਬਰ ਤੇ?
ਹਾਂਜੀ। ਇਹ ਟੋਕਰ ਝੋਟੀ ਜੇ, ਇਹਨੂੰ ਮਹੀਨਾ ਹੋ ਗਿਆ ਜੇ ਬਣੀ ਨੂੰ।
ਅੱਛਾ ਜੀ,
ਆਪਾਂ ਤਾਂ ਖਾਲੀ ਕਰਕੇ ਦਵਾਂਗੇ ਤੁਹਾਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਆ ਗਈਆਂ ਵਾ ਤੇ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਬਣੀ ਨੂੰ।
ਹਾਂਜੀ।
ਤੇ ਖੋਲਿਓ ਵੀਰ ਜੀ ਇਹ ਵੀ ਫਿਰ।
ਖੋਲ ਦੋ। ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਛੇ ਲੀਟਰ ਪੱਕਾ ਵਧੀਆ ਠੰਡਾ ਕਰਕੇ।
ਠੀਕ ਹੈ ਜੀ। ਲਓ ਜੀ, ਛੇ ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਹੀ ਤਿਆਰ ਆ।
ਹਾਂਜੀ।
ਤੇ ਪਤਾ ਕੋਈ ਸੱਜਰ ਦਾ ਕਿੰਨਾ ਕੁ ਭਰਿਆ ਨੇ?
ਸੱਜਰੇ ਦੇ ਗਿਆਰਾਂ ਬਾਰਾਂ ਕਿਲੋ ਦੁੱਧ ਭਰਿਆ ਵਾ।
ਅੱਛਾ ਜੀ,
ਹਾਂ, ਉਹ ਤਾਂ ਹੁਣ ਮੁੰਡਾ ਬਾਹਰ ਚਲ ਗਿਆ, ਜਨਾਨੀਆਂ ਕੋ ਪੱਠੇ ਨਹੀਂ ਪੈਂਦੇ ਤੇ ਜਨਾਨੀ ਤੁਹਾਨੂੰ ਪਤਾ ਕੀ ਕਰ ਸਕਦੀਆਂ ਵਾ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਸਹੀ ਗੱਲ ਹੈ ਜੀ।
ਹਾਂ।
ਲਓ ਜੀ, ਛੇ ਲੀਟਰ ਦੁੱਧ ਇਹਦੇ ਕੋਲ ਤਿਆਰ ਆ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਹੈ ਕਰਮ ਵਾਲੀ।
ਲੈ ਆਓ।
ਤੇ ਨੀਲੀ ਰਾਵੀ ਦੇ ਵਿੱਚ ਆ ਗਈ ਆ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ। ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਚੱਡਾ ਵੀ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਵਾ। ਤੇ ਮਿਲਕ ਵੈਨ ਲਾਗੇ ਤੋਂ ਚੈੱਕ ਕਰਾਉਂਦੇ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਸ਼ਾਨਦਾਰ ਆ ਗਿਆ ਵਾ।
ਇਹ ਕਿੰਨਵਾਂ ਸੂਆ ਸੂਈ ਹੋਊਗੀ, ਪਹਿਲਾ ਕਿ ਦੂਜਾ?
ਇਹ ਦੂਜਾ ਸੂਆ ਸੂਈ ਜੇ।
ਠੀਕ ਹੈ, ਦੂਸਰਾ ਸੂਆ ਸੂਈ ਜੇ।
ਇਹ ਇੱਕ ਟਾਈਮ ਟੀਕਾ ਲਾਉਂਦੀ ਜੇ ਤੇ ਇੱਕ ਟਾਈਮ ਉਦਾਂ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਉਹ ਦੱਸ ਦੇਣਾ ਚੰਗੀ ਗੱਲ, ਬਾਅਦ 'ਚ ਫਿਰ ਬੰਦਾ ਚੰਗਾ ਨਹੀਂ ਲੱਗਦਾ ਹੈਗਾ, ਠੀਕ ਹੈ ਨੀ ਗੱਲ ਹੈਗੀ?
ਨਹੀਂ ਬਿਲਕੁਲ ਬਿਲਕੁਲ ਜੀ, ਸਿਆਣੀ ਗੱਲ ਆ ਜੀ। ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਹੋ ਜਾਂਦਾ ਕੋਈ ਸਾਂਭ ਲਏ ਤੇ ਨਹੀਂ ਲਵਾ ਸਕਦੀ।
ਤੇ ਹਾਂਜੀ ਹਾਂਜੀ, ਚਲੋ ਅਗਲੇ ਦੇ ਘਰ ਜਾ ਕੇ ਚਲੋ ਨਾ ਵੀ ਲਵਾਵੇ ਤੇ ਵਧੀਆ ਗੱਲ ਆ, ਬਾਕੀ ਦੱਸਿਆ ਚੰਗਾ ਹੁੰਦਾ।
ਹਾਂਜੀ, ਨਹੀਂ, ਹਾਂਜੀ, ਤਾਂ ਦੱਸਿਆ ਚੰਗਾ ਹੁੰਦਾ ਵਾ।
ਹਾਂਜੀ, ਤੇ ਇਹਦਾ ਬਾਈ ਜੀ ਮੁੱਲ ਫਿਰ?
ਹਾਂਜੀ, ਮੁੱਲ ਤੇ ਇਹਦਾ ਸੱਠ ਹਜ਼ਾਰ ਜੇ, ਤੇ ਚਲੋ ਮਾਨਤਾਨ ਕਰ ਲਾਂਗੇ।
ਅੱਛਾ ਜੀ, ਮੌਕੇ ਤੇ ਕਰ ਦੋ, ਦੱਸ ਦੋ
ਕਰਦੀ ਹੋਣੀ ਕਿ।
ਹੈਂ,
ਨੇ, ਦੱਸ ਦੋ ਜਿੱਥੇ ਛੱਡ ਹੀ ਦੇਣੀ।
ਹੋਰ ਦੋ ਹਜ਼ਾਰ ਕਰ ਦਈਏ,
ਨਹੀਂ, ਜਿੰਨਾ ਕੁ ਤੁਹਾਨੂੰ ਜਾਇਜ਼ ਲੱਗਦਾ ਉਹਨਾਂ ਕੁ ਛੱਡ ਦੋ।
ਪਚਵੰਜਾ ਹਜ਼ਾਰ ਦੀ ਹਾਂ ਨਾ ਹੀ ਕਰ ਦਾਂਗੇ, ਛੋਟ ਹੀ ਆਊਗੀ।
ਠੀਕ ਹੈ, ਲਓ ਜੀ, ਪਚਵੰਜਾ ਹਜ਼ਾਰ ਚ ਬਾਈ ਕਹਿੰਦਾ ਕਿ ਛੋਟ ਛੱਪੇ ਕਰਾਂਗੇ ਤੇ ਬਿਲਕੁਲ ਜਿਹੜਾ ਨਾਰਮਲ ਰੇਟ ਪਾਤਾ ਵਾ। ਤੇ ਪਸ਼ੂ ਬਾਈ ਹੁਣਾਂ ਦੇ ਕੋਲ ਚੰਗੇ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਨੀਲੀ ਚ ਆਉਂਦੀ ਜੇ।
ਹਾਂਜੀ ਹਾਂਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਹਾਂ।
ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।